ਅਕਸਰ ਤੁਸੀਂ ਜਾਦੂਗਰਾਂ ਨੂੰ ਜਾਦੂ ਕਰਦੇ ਤਾਂ ਦੇਖਿਆ ਹੋਵੇਗਾ ਕੀ ਉਹ ਜਾਦੂ ਸੱਚਮੁੱਚ ਦੇ ਵਿੱਚ ਜਿਹੜੇ ਜਾਦੂਗਰਾਂ ਦੇ ਵੱਲੋਂ ਜਾਦੂ ਦਿਖਾਏ ਜਾਂਦੇ ਨੇ ਕੀ ਉਹ ਸੱਚਮੇਂ ਸੱਚਮੁੱਚ ਦੇ ਵਿੱਚ ਜਾਦੂ ਹੁੰਦੇ ਨੇ ਜਾਂ ਅਕਸਰ ਤੁਸੀਂ ਅੱਜਕੱਲ ਪਖੰਡੀ ਬਾਬਿਆਂ ਦੇ ਬਾਰੇ ਵੀ ਬਹੁਤ ਸੁਣਿਆ ਹੋਵੇਗਾ ਕੀ ਬਾਬੇ ਪਖੰਡ ਕਰਕੇ ਕੁਝ ਨਾ ਕੁਝ ਦਿਖਾ ਦਿੰਦੇ ਨੇ ਜਾਂ ਕੋਈ ਚੀਜ਼ ਤਿਆਰ ਕਰ ਦਿੰਦੇ ਨੇ ਕਿ ਆਹ ਦੇਖੋ ਆਹ ਹੋ ਗਿਆ ਉਹ ਹੋ ਗਿਆ ਅਸਲ ਦੇ ਵਿੱਚ ਕਹਾਣੀ ਕੀ ਹੁੰਦੀ ਆ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਜਾਦੂਆਂ ਦੇ ਵਿੱਚੇ ਜਾਂ ਜਾਦੂਗਰ ਦੇ ਪਿੱਛੇ ਵੀ ਕਿਤੇ ਨਾ ਕਿਤੇ ਜਾ ਕੇ ਵਿਗਿਆਨ ਦੀ ਭੂਮਿਕਾ ਜ਼ਰੂਰ ਜੁੜੀ ਹੁੰਦੀ ਹੈ ਤਾਂ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਇੰਟਿਸਟ ਨੇ ਜਿਹੜੇ ਜਸਵਿੰਦਰ ਸਿੰਘ ਜੀ ਉਹਨਾਂ ਤੋਂ ਜਾਣਦੇ ਆ ਕਿ ਜਾਦੂਗਰ ਦੇ ਕੋਲ ਸੱਚੀ ਕੋਈ ਜਾਦੂ ਹੁੰਦਾ ਜਾਂ ਨਹੀਂ ਹੁੰਦਾ ਉਹ ਸਕੂਲ ਦੇ ਵਿੱਚ ਸਹਜੋ ਮਾਜਰਾ ਪਿੰਡ ਦੇ ਵਿੱਚ ਇੱਕ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਸੀਗੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਤੇ ਉਹਨਾਂ ਤੋਂ ਜਾਣਦੇ ਆ ਸਰ ਸਵਾਗਤ ਹੈ ਡੀ5 ਚੈਨਲ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ ਤੇ ਤੁਸੀਂ ਇਹ ਉਪਰਾਲਾ ਕਰਦੇ ਹੋ ਕਿ ਵਿਗਿਆਨ ਨੂੰ ਘਰ-ਘਰ ਪਹੁੰਚਾਉਣ ਦੇ ਵਿੱਚ ਜੇ ਤੁਹਾਡਾ ਸਹਿਯੋਗ ਨਾ ਨਾ ਹੋਵੇ ਤਾਂ ਮੇਰੇ ਖਿਆਲ ਤੇ ਇਹ ਦੂਰਾ ਰਹੇ ਜੂਗਾ ਤੇ ਤੁਹਾਡਾ ਧੰਨਵਾਦ ਹੈ ਤੇ ਜਿਹੜਾ ਇਹ ਤੁਸੀਂ ਪ੍ਰਸ਼ਨ ਕੀਤਾ ਹੈ ਵੀ ਜਿਵੇਂ ਪਖੰਡੀ ਸਾਨੂੰ ਲੁੱਟਣ ਨੂੰ ਲੱਗੇ ਹੋਏ ਆ ਉਹ ਗੱਲ ਕੀ ਹੈ ਵੀ ਹਨੇਰੇ ਚਾਂਸ ਉਹ ਹਨੇਰੇ ਨੂੰ ਅਸੀਂ ਚਾਨਣੇ ਚ ਬਦਲਦੀਏ ਚਾਨਣਾ ਕਾਦੇ ਨਾਲ ਹੋਣਾ ਗਿਆਨ ਨਾਲ ਹੋਣਾ ਉਹ ਜਿਹੜਾ ਗਿਆਨ ਹੈ ਉਹਨੇ ਜਦੋਂ ਚਾਨਣਾ ਕਰ ਦੇਣਾ ਜਦ ਪਤਾ ਲੱਗ ਗਿਆ ਸਾਨੂੰ ਵੀ ਇਹਦੇ ਪਿੱਛੇ ਆ ਕਿਵੇਂ ਹੁੰਦਾ ਤਾਂ ਬੰਦੇ ਨੇ ਆਪੇ ਹੀ ਉਹਨੂੰ ਦੱਬ ਲੈਣਾ ਉਹਨੇ ਕਹਿਣਾ ਵੀ ਤੇਰੇ ਕੋਲ ਕੋਈ ਜਾਦੂ ਨਹੀਂ ਇਹ ਤਾਂ ਮੈਂ ਵੀ ਕਰਕੇ ਦਿਖਾ ਸਕਦਾ ਤਾਂ ਜਿਵੇਂ ਤੁਸੀਂ ਅੱਜ ਦੇਖ ਰਹੇ ਸੀਗੇ ਕਿ ਅਸੀਂ ਬੱਚਿਆਂ ਨੂੰ ਸਾਹਮਣੇ ਪਰਤੱਖ ਦਿਖਾਇਆ ਵੀ ਪਾਣੀ ਜੋ ਪਾਣੀ ਜਿਹੜਾ ਹੈ ਗਲਾਸ ਦੇ ਵਿੱਚੋਂ ਪਾਣੀ ਬਾਹਰ ਨਹੀਂ ਡੁੱਲਦਾ ਹੈ ਉਲਟਾ ਕਰ ਦिए ਜਗ ਡੋਲੂ ਦੇ ਵਿੱਚੋਂ ਪਾਣੀ ਬਾਹਰ ਨਹੀਂ ਆਂਦਾ ਹੈ ਉਲਟਾ ਕਰ ਦिए ਤੇ ਉਹਨਾਂ ਨੂੰ ਸਿਧਾਂਤ ਸਮਝ ਆ ਜਾਂਦੇ ਆ ਵੀ ਇਹ ਤਾਂ ਸਾਇੰਸ ਹੈ ਦੇ ਪਿੱਛੇ ਤਾਂ ਸਾਰੀ ਫਿਰ ਇਹ ਨਹੀਂ ਵੀ ਮੈਂ ਕਰਕੇ ਦਿਖਾਇਆ ਫਿਰ ਉਹਨਾਂ ਤੋਂ ਕਰਕੇ ਕੋਈ ਜਾਦੂਗਰ ਦੱਸੋ ਜਿਹੜਾ ਉਹ ਉੱਥੋਂ ਬੱਚੇ ਨੂੰ ਬੁਲਾ ਕੇ ਉਹ ਤੋਂ ਕਰਕੇ ਦਿਖਾਵੇ ਨਹੀਂ ਕਰਕੇ ਦਿਖਾਉਗਾ ਕਿਉਂ ਅੱਛਾ ਫਿਰ ਬੱਚਾ ਉਹਨੂੰ ਕਹਿੰਦਾ ਰਹਿੰਦਾ ਅੰਕਲ ਅੰਕਲ ਕਿਵੇਂ ਹੋਇਆ ਸੀ ਦੱਸਿਓ ਉਹ ਕਹਿੰਦਾ ਪੁੱਤ ਬਹਿ ਜਾ ਕੋਈ ਗੱਲ ਨਹੀਂ ਮੈਂ ਅੱਗੇ ਜਾਣਾ ਉਹ ਦੱਸਦਾ ਨਹੀਂ ਗੱਲ ਪੇਦ ਨਹੀਂ ਪਰ ਅਧਿਆਪਕ ਕੀ ਕਰਦਾ ਹੈ ਅਧਿਆਪਕ ਹੈ ਜਿਹੜਾ ਉਹ ਬੱਚਿਆਂ ਦੇ ਪਿੱਛੇ-ਪਿੱਛੇ ਵੀ ਭਾਈ ਤੁਸੀਂ ਸਿੱਖ ਲਓ ਏ ਅਧਿਆਪਕ ਬੱਚਿਆਂ ਦੇ ਪਿੱਛੇ-ਪਿੱਛੇ ਲੋਕ ਜਾਦੂਗਰ ਦੇ ਪਿੱਛੇ-ਪਿੱਛੇ ਤਾਂ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਜਾਦੂਗਰਾਂ ਦੇ ਪਿੱਛੇ ਜਾਓ ਐਂਟਰਟੇਨਮੈਂਟ ਕਰੋ ਇੰਜੋਏਮੈਂਟ ਕਰੋ ਲੇਕਿਨ ਉਹਨਾਂ ਦੇ ਪਿਛਲੇ ਸਿਧਾਂਤ ਜ਼ਰੂਰ ਸਮਝੋ ਸਿਧਾਂਤਾਂ ਨੂੰ ਸਮਝਾਉਣ ਦੇ ਲਈ ਸਾਡੇ ਕੋਲ ਇੱਕੋ ਇੱਕ ਸਾਧਨਾ ਹੈ ਜਿਸ ਨੂੰ ਅਸੀਂ ਵਿਗਿਆਨ ਕਹਿੰਦੇ ਆ ਵਿਗਿਆਨ ਕੀ ਹੈ ਵਿਗਿਆਨ ਦਾ ਵਿਸਥਾਰ ਹੈ ਜਦੋਂ ਗਿਆਨ ਦਾ ਵਿਸਥਾਰ ਹੋ ਗਿਆ ਵਿਆਖਿਆ ਹੋ ਗਈ ਗਿਆਨ ਦੀ ਤੁਹਾਨੂੰ ਸਾਰਾ ਕੁਝ ਸਮਝ ਆ ਜਾਣਾ ਹੈ ਤੋ ਇਸ ਕਰਕੇ ਵਿਗਿਆਨ ਦੇ ਨਾਲ ਜੁੜੋ ਠੀਕ ਹੈ ਤੁਸੀਂ ਐਂਟਰਟੇਨਮੈਂਟ ਲਈ ਕੋਈ ਬਹੁਤ ਕੁਝ ਕਰ ਸਕਦੇ ਹੋ ਕਰੋ ਅਸੀਂ ਰੋਕਦੇ ਨਹੀਂ ਆ ਨਹੀਂ ਉਹਨਾਂ ਦੀ ਰੋਜ਼ੀ ਰੋਟੀ ਰੋਕਦੇ ਆ ਅਸੀਂ ਲੇਕਿਨ ਅਸੀਂ ਇਹ ਕਹਿੰਨੇ ਆ ਕਿ ਸੱਚ ਨੂੰ ਸੱਚ ਦੱਸੋ ਸੱਚ ਦੱਸ ਕੇ ਜਿਹੜੇ ਜਾਦੂਗਰਾਂ ਦੇ ਨਾਮ ਤੇ ਪਖੰਡੀਆਂ ਤਿਆਰ ਹੋਗੇ ਜਿਹੜੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਲੁੱਟੀ ਜਾਂਦੇ ਆ ਉਹ ਗਲਤ ਆ ਅਸੀਂ ਉਹਨੂੰ ਰੋਕਣ ਦੇ ਲਈ ਮਤਿਹਯਾ ਕੀਤਾ ਤਾਂ ਅੱਜ ਅਸੀਂ ਪ੍ਰੋਫ ਸਿਮਰਨਜੀਤ ਸਿੰਘ ਜੀ ਦੇ ਸਕੂਲ ਸਹਿਜੋ ਮਾਜਰਾ ਦੇ ਵਿੱਚ ਪਹੁੰਚੇ ਸਰਕਾਰੀ ਹਾਈ ਸਕੂਲ ਸਾਰੇ ਅਧਿਆਪਕ ਸਹਿਬਾਨ ਤੇ ਬੱਚਿਆਂ ਨੇ ਇਕੱਠੇ ਹੋ ਕੇ ਅਸੀਂ ਇਹ ਪਰਦੇ ਨੂੰ ਫਾਸ਼ ਕੀਤਾ ਕਿ ਇਹ ਜਾਦੂ ਨਹੀਂ ਹੈ ਔਰ ਬੱਚਿਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਹੈ ਆ ਕਿਵੇਂ ਹੋ ਗਿਆ ਫਿਰ ਬੱਚਿਆਂ ਨੇ ਖੁਦ ਕਰਕੇ ਦੇਖਿਆ ਅਸਲੀ ਆਨੰਦ ਤਾਂ ਮੈਨੂੰ ਉਦੋਂ ਨਹੀਂ ਆਇਆ ਜਦੋਂ ਮੈਂ ਕਰਦਾ ਪਰ ਅਸਲੀ ਆਨੰਦ ਮੈਨੂੰ ਉਦੋਂ ਆਇਆ ਜਦੋਂ ਇੰਨਾ ਚੋ ਬੱਚੇ ਉੱਠ ਕੇ ਉਹ ਚੀਜ਼ ਕਰਕੇ ਦਿਖਾ ਰਹੇ ਸੀ ਤੋਂ ਇਹ ਗੱਲ ਹੈ ਵੀ ਜਦੋਂ ਅਸੀਂ ਇਹ ਵਿਗਿਆਨ ਘਰ ਘਰ ਤੱਕ ਪਹੁੰਚਾਤਾ ਨਾ ਤੇ ਚਾਨਣਾ ਹੋ ਗਿਆ ਤੇ ਹਨੇਰੇ ਨੇ ਦੂਰ ਹੋ ਜਾਣਾ ਤੋਂ ਸਾਡੇ ਸਾਰਿਆਂ ਦਾ ਹੰਬਲਾ ਇਹੀ ਹੈ ਹੰਬਲਾ ਮਾਰੀਏ ਆਪਾਂ ਸਾਰੇ ਰਲ ਮਿਲ ਕੇ ਵੀ ਇਸ ਨੂੰ ਘਰ ਘਰ ਤੱਕ ਪਹੁੰਚਾ ਦਈਏ ਇਸ ਚਿੰਗ ਨੂੰ ਕਿਉਂਕਿ ਇਹ ਗੱਲਾਂ ਦਾ ਪ੍ਰਚਾਰ ਕੀਤਾ ਜਾਂਦਾ ਵੀ ਤੁਸੀਂ ਇਸ ਗੱਲ ਤੋਂ ਦੂਰ ਰਹੋ ਦੂਰ ਰਹੋ ਉਹ ਦੂਰ ਰਹਿਣ ਦਾ ਕਾਰਨ ਕੀ ਹੈ ਵੀ ਜੇ ਦੂਰ ਰਹਿਣਗੇ ਸਮਝ ਨਹੀਂ ਆਊਗੀ ਜੇ ਸਮਝ ਆ ਗਈ ਤਾਂ ਸਾਡਾ ਕੰਮ ਕਿਵੇਂ ਚੱਲੂਗਾ ਤਾਂ ਇਸ ਕਰਕੇ ਦੂਰ ਨਾ ਰਹੋ ਹਰ ਇੱਕ ਗੱਲ ਦੇ ਵਿੱਚ ਖੋਭ ਜੂ ਡੂੰਘਾਈ 'ਚ ਚਲੇ ਜਾਓ ਮੈਂ ਫੇਰ ਇੱਕ ਗੱਲ ਦੋਹਰਾਦਾ ਜਿਹੜੀ ਮੈਂ 3-4 ਦਿਨਾਂ ਤੋਂ ਪਿਛਲੇ ਤੋਂ ਦੁਹਰਾਉਂਦਾ ਆ ਰਿਹਾ ਵੀ ਪਾਣੀ ਦੇ ਉੱਪਰ ਚਾਹੇ ਸਮੁੰਦਰ ਹੈ ਚਾਹੇ ਝੀਲ ਹੈ ਜੇ ਤੁਸੀਂ ਕਿਸ਼ਤੀ ਦੇ ਉੱਪਰ ਉੱਪਰ ਤੈਰਦੇ ਰਹੋਗੇ ਉੱਪਰਲੇ ਆਨੰਦ ਆਣਗੇ ਜੇ ਤੁਸੀਂ ਵਿੱਚ ਡੁਬਕੀਆਂ ਲਾਉਂਗੇ ਹੀਰੇ ਮੋਤੀ ਵੀ ਲੱਭ ਕੇ ਲਿਆਉਂਗੇ ਕਿੰਨਾ ਕੁ ਵਿਗਿਆਨ ਜੇ ਕਿਸੇ ਨੇ ਸਿੱਖਣਾ ਹੈ ਉਹਦੇ ਲਈ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਕਿਹੜੀਆਂ ਚੀਜ਼ਾਂ ਦੀਆਂ ਨੇ ਦੇਖੋ ਉਹਨੇ ਦੇਖੋ ਇੱਕ ਗੱਤਾ ਚਾਹੀਦਾ ਇੱਕ ਗਲਾਸ ਚਾਹੀਦਾ ਇੱਕ ਪਾਣੀ ਚਾਹੀਦਾ ਇੱਕ ਛਾਨਣੀ ਚਾਹੀਦੀ ਹੈ ਹਾਂਜੀ ਤਾਂ ਮਤਲਬ ਆਮ ਜੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਅਵੇਲੇਬਲ ਹੈ ਉਹ ਚੀਜ਼ਾਂ ਦੇ ਨਾਲ ਹੀ ਤੁਸੀਂ ਘਰੇ ਬੈਠੇ ਪ੍ਰਯੋਗ ਕਰਕੇ ਦੇਖ ਸਕਦੇ ਹੋ ਕੋਈ ਐਸੀ ਗੱਲ ਨਹੀਂ ਹੈ ਮਤਲਬ ਇਹ ਨਹੀਂ ਹੈ ਵੀ ਕੋਈ ਲੱਖਾਂ ਰੁਪਏ ਲਾਣਾ ਆਹ ਦੇਖੋ ਮੈਂ 2012 ਚ ਸ਼ੁਰੂ ਕੀਤਾ ਸੀ 10000 ਰੁਪਏ ਸਿਰਫ ਲਾਇਆ ਸੀ ਉਹ 10000 ਹੀ ਨਹੀਂ ਮੁਕਰਿਆ ਫਿਰ ਮੈਨੂੰ ਬਾਬਾ ਨਾਨਕ ਜੀ ਦੀ ਗੱਲ ਜਿਆਦਾ ਆਉਂਦੀ ਹੈ ਵੀ ਉਹਨਾਂ ਦੇ 20 ਰੁਪਏ ਦਾ ਕਰਿਆ ਹੋਇਆ ਸੱਚਾ ਸੌਦਾ ਖਰਾ ਸੌਦਾ ਉਹ ਹੀ ਨਹੀਂ ਮੁਕਰਿਆ ਹੈ ਜੀ ਤੇ ਸਾਠਾ ਲਾਇਆ 10000 ਰੁਪਏ ਨਹੀਂ ਮੁਕਰਿਆ ਹਾਂਜੀ ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਗੁਰੂਆਂ ਨੇ ਜੋ ਸਾਨੂੰ ਸੇਧ ਦਿੱਤੀ ਹੈ ਅਸੀਂ ਉਹਨਾਂ ਨੂੰ ਕੱਲਾ ਮੱਥਾ ਨਾ ਟੇਕਦੇ ਰਹੀਏ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਅਮਲ ਕਰੀਏ ਅੱਜ ਮੈਂ ਬੱਚਿਆਂ ਨੂੰ ਇਹ ਦੱਸਣ ਦੇ ਵਿੱਚ ਸਫਲ ਹੋਇਆ ਵੀ ਕਿਰਤ ਕਰੋ ਦਾ ਮਤਲਬ ਕੀ ਹੈ ਵੀ ਥੂਸੀ ਕੀ ਕਿਰਤ ਕਰਨੀ ਹੈ ਹੁਣ ਬੱਚੇ ਤਾਂ ਕੋਈ ਕੰਮ ਕਰ ਨਹੀਂ ਨਾ ਕਰਦੇ ਰੋਜ਼ਗਾਰ ਨਹੀਂ ਹੈਗਾ ਉਹਨਾਂ ਕੋਲੇ ਉਹਨਾਂ ਦੇ ਕੋਲ ਕੀ ਹੈ ਕਿਰਤ ਕਰਨੀ ਹੈ ਉਹਨਾਂ ਨੇ ਪੜ੍ਹਾਈ ਨੂੰ ਆਪਣੀ ਕਿਰਤ ਸਮਝਣਾ ਜਦੋਂ ਪੜ੍ਹਾਈ ਨੂੰ ਕਿਰਤ ਸਮਝ ਫਿਰ ਆਪਣਾ ਨਾਮ ਵੀ ਜੱਪਿਆ ਜਾਊਗਾ ਤੇ ਵੰਡ ਕੇ ਵੀ ਛੱਕਣਗੇ ਤੇ ਇੱਕ ਵਧੀਆ ਸਾਡੇ ਸੇਵਾਦਾਰ ਹੋ ਕੇ ਨਿਭੜਨਗੇ ਕੌਮ ਦੇ ਤੇ ਦੇਸ਼ ਦੇ ਤੇ ਸਾਡਾ ਸਫਲ ਹੋ ਜਾਊਗਾ ਸਾਰਾ ਕੁਝ ਅਕਸਰ ਜਿਹੜੇ ਬੱਚੇ ਅੱਜ ਇੱਥੇ ਬੈਠੇ ਸੀ ਤੁਹਾਨੂੰ ਸੁਣ ਰਹੇ ਸੀਗੇ ਤੁਸੀਂ ਕਰਕੇ ਵੀ ਦਿਖਾਇਆ ਉਹਨਾਂ ਨੇ ਖੁਦ ਵੀ ਕੀਤਾ ਕਿਤੇ ਨਾ ਕਿਤੇ ਜਾ ਕੇ ਉਹ ਹੈਰਾਨ ਤਾਂ ਹੋਏ ਹੋਣਗੇ ਦੇਖ ਕੇ ਕਿ ਇਹ ਇਹ ਕਿਵੇਂ ਹੋ ਗਿਆ ਉਹ ਹੈਰਾਨ ਇਸ ਕਰਕੇ ਹੋਏ ਨਾ ਕਿਉਂਕਿ ਉਹ ਪਹਿਲਾਂ ਉਹਨਾਂ ਨੇ ਇਹ ਚੀਜ਼ ਦੇਖੀ ਨਹੀਂ ਸੀ ਕਦੇ ਸੁਣੀ ਜਰੂਰ ਸੀ ਉਹ ਕਹਿੰਦੇ ਵੀ ਪਾਣੀ ਤੇ ਬਾਬਾ ਅੱਗ ਲਾ ਦਿੰਦਾ ਹਾਂ ਉਹ ਜਦੋਂ ਉਹਨਾਂ ਨੂੰ ਸਾਹਮਣੇ ਅੱਗ ਲੱਗਦੀ ਦਿਖਾਈ ਅਸੀਂ ਸਾਰੇ ਕਹਿੰਦੇ ਉਹ ਅੱਗ ਲੱਗ ਗਈ ਉਹ ਪਾਣੀ ਤੇ ਅੱਗ ਲੱਗ ਗਈ ਤਾਂ ਮਤਲਬ ਅਚੰਭਿਤ ਹੋਏ ਲੇਕਿਨ ਅੱਜ ਅਚੰਭਿਤ ਹੋਏ ਹਨ ਲੇਕਿਨ ਅੱਜ ਤੋਂ ਬਾਅਦ ਜੇ ਕਿਤੇ ਅੱਗ ਲੱਗੀ ਵੀ ਉਹ ਪਾਣੀ ਤੇ ਠੋਕ ਵਜਾ ਸਨੇਹਾ ਜੀ ਦੇੰਗ ਦੇ ਲਾਸਟ ਦੇ ਵਿੱਚ ਸਨੇਹਾ ਇਹੀ ਹੈ ਵੀ ਇਹ ਜਿਹੜੇ ਜਿਹੜੇ ਵਿਗਿਆਨੀ ਸਾਥੀ ਆ ਜਿਹੜੇ ਪ੍ਰਚਾਰ ਕਰਦੇ ਆ ਉਹਨਾਂ ਦੇ ਨਾਲ ਅਸੀਂ ਜੁੜੇ ਰਹੀਏ ਉਹ ਅੱਗੇ ਦੁਨੀਆ ਨੂੰ ਜੋੜਦੇ ਰਹਿਣ ਤੇ ਆਪਾਂ ਸਾਰੇ ਰਲ ਮਿਲ ਕੇ ਸਾਡਾ ਸਾਰਿਆਂ ਦਾ ਮਿਸ਼ਨ ਇੱਕੋ ਹੈ ਵੀ ਘਰ ਘਰ ਤੱਕ ਇਹ ਜਿਹੜਾ ਗਿਆਨ ਹੈ ਉਹਨੂੰ ਪਹੁੰਚਾ ਦਈਏ ਪ੍ਰਚਾਰ ਕਰੀਏ ਵੱਧ ਤੋਂ ਵੱਧ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰੀਏ ਤਾਂ ਇੱਕ ਸੋਹਣਾ ਸਮਾਜ ਸਿਰਜਿਆ ਜਾਊਗਾ ਵਿਗਿਆਨ ਦਾ ਪ੍ਰਚਾਰ ਕਰੀਏ ਤਾਂ ਜਿਹੜਾ ਸਮਾਜ ਹੈ ਉਹ ਸੁੱਖਾ ਹੋ ਜਾਊਗਾ ਸਹੂਲਤਾਂ ਦਾ ਬਣਿਆ ਹੋ ਜਾਊਗਾ ਉਹ ਹੋਰ ਆਨੰਦਿਤ ਹੋ ਜਾਊਗਾ ਤੇ ਸਤਜੁਗ ਇੱਥੇ ਹੀ ਵਰਤ ਜਾਣਾ ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਜੀ ਜਸਵਿੰਦਰ ਸਿੰਘ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਜਿਨ੍ਹਾਂ ਨੇ ਦੱਸਿਆ ਕਿ ਵਿਗਿਆਨ ਹੁੰਦਾ ਕੀ ਹੈ। ਕਿਸ ਚੀਜ਼ ਦੇ ਨਾਲ ਵਿਗਿਆਨ ਸਿੱਖਿਆ ਜਾਂਦਾ ਹੈ। ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਜਿਹੜੇ ਜਾਦੂਗਰ ਬੱਚਿਆਂ ਨੂੰ ਕਹਿ ਦਿੰਦੇ ਨੇ ਜਾਦੂ ਕਰਕੇ ਦਿਖਾਣਾ। ਪਾਣੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਉਹ ਚੀਜ਼ਾਂ ਇਹਨਾਂ ਨੇ ਅੱਜ ਸਕੂਲ ਦੇ ਵਿੱਚ ਬੱਚਿਆਂ ਨੂੰ ਕਰਕੇ ਦਿਖਾਈਆਂ ਤਾਂ ਬੱਚੇ ਵੀ ਹੈਰਾਨ ਰਹਿ ਗਏ ਦੇਖ ਕੇ ਕਿ ਇਹ ਕਿਵੇਂ ਹੁੰਦਾ ਹੈ? ਕਿਵੇਂ ਸਭ ਕੁਝ ਕੀਤਾ ਜਾਂਦਾ ਹੈ? ਵਿਗਿਆਨ ਦਾ ਹੀ ਸਭ ਕੁਝ ਚਮਤਕਾਰ ਹੁੰਦਾ। ਚਮਤਕਾਰ ਕਿਹਾ ਸਕਦੇ ਜਿਵੇਂ ਜਾਦੂਗਰ ਕਹਿੰਦਾ ਇਹ ਜਾਦੂ ਹੈ। ਇਹ ਮੈਂ ਕੀਤਾ, ਤੁਸੀਂ ਨਹੀਂ ਕਰ ਸਕਦੇ ਪਰ ਨਾ ਉਹ ਕਿਸੇ ਨੂੰ ਕਰਕੇ ਦਿਖਾਉਂਦਾ ਪਰ ਜਦੋਂ ਸਕੂਲ ਦੇ ਵਿੱਚ ਜਸਵਿੰਦਰ ਸਿੰਘ ਜੀ ਹੁਣੀ ਪਹੁੰਚੇ ਸੀਗੇ ਇਹਨਾਂ ਨੇ ਬੱਚਿਆਂ ਨੇ ਬੱਚਿਆਂ ਨੂੰ ਇੱਕ ਅਸੀਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਉਹ ਬੱਚਿਆਂ ਨੂੰ ਪਾਣੀ ਦਾ ਭਰਿਆ ਹੋਇਆ ਡੋਲੂ ਫੜਾਇਆ ਉਹ ਜਦੋਂ ਘੁਮਾਇਆ ਗਿਆ ਤਾਂ ਉਹ ਡੋਲੂ ਦੇ ਵਿੱਚੋਂ ਪਾਣੀ ਡਲ ਨਹੀਂ ਸੀ ਰਿਹਾ ਉਹ ਬੱਚਿਆਂ ਨੇ ਖੁਦ ਕਰਕੇ ਦੇਖਿਆ ਕਿਤੇ ਨਾ ਕਿਤੇ ਜਾ ਕੇ ਬੱਚਿਆਂ ਨੂੰ ਸਿੱਖਣ ਦੀ ਜ਼ਰੂਰਤ ਹੈ ਜਿਹੜੀ ਉਹ ਜ਼ਰੂਰ ਹੈਗੀ ਹੈ ਤਾਂ ਬਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ ਡੀਫੈਂਸ ਚੈਨਲ ਪੰਜਾਬੀ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਤੁਹ꺼 ਬਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ